ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਮਹਾਰਾਸ਼ਟਰ ਦੇ ਖਾਸ ਇਲਾਕੇ ਸਿੰਧੂਦੁਰਗ ਦੀ। ਆਹ ਕਿਵੇਂ ਜ਼ਿਲ੍ਹਾ ਬਦਲ ਰਿਹਾ ਹੈ।
ਹਾਂਜੀ, ਸਿੰਧੂਦੁਰਗ। ਇਸ ਦੇ ਵਿਕਾਸ ਦੀ ਕਹਾਣੀ ਕਾਫੀ ਦਿਲਚਸਪ ਹੈ।
ਸਾਡੇ ਕੋਲ ਇੱਕ ਰਿਪੋਰਟ ਹੈ ਜਿਹੜੀ ਇੱਥੋਂ ਦੇ ਅਹਿਮ ਮੋੜ, ਵੱਡੇ ਪ੍ਰੋਜੈਕਟਸ ਤੇ ਕੌਣ-ਕੌਣ ਇਸ ਪਿੱਛੇ ਹੈ, ਸਰਕਾਰੀ ਲੋਕ, ਕੰਪਨੀਆਂ, ਸਭ ਦੱਸਦੀ ਹੈ।
ਹੂੰ
ਮਕਸਦ ਆਪਣਾ ਇਹ ਸਮਝਣਾ ਹੈ ਕਿ ਬਈ ਸੈਰ ਸਪਾਟਾ, ਨਵੇਂ ਬਣਦੇ ਏਅਰਪੋਰਟ, ਸੜਕਾਂ, ਨਿਵੇਸ਼, ਇਹ ਸਭ ਮਿਲ ਕੇ ਕਿਵੇਂ ਇਸ ਜਗ੍ਹਾ ਨੂੰ ਅ, ਨਵੀਂ ਸ਼ਕਲ ਦੇ ਰਹੇ ਨੇ।
ਬਿਲਕੁਲ। ਤੇ ਇਹ ਸਫ਼ਰ ਲੰਬਾ ਹੈ, ਸ਼ੁਰੂਆਤ ਤਾਂ ਕਾਫੀ ਪਹਿਲਾਂ ਹੋ ਗਈ ਸੀ।
ਹਾਂ, ਸੋਚੋ ਉੱਨੀ ਸੌ ਸਤਾਨਵੇਂ ਵਿੱਚ ਤਾਂ ਸਿਰਫ ਇਹਨੂੰ ਟੂਰਿਜ਼ਮ ਡਿਸਟ੍ਰਿਕਟ ਕਿਹਾ ਸੀ ਤੇ ਅੱਜ ਏਅਰਪੋਰਟ ਚੱਲ ਰਹੇ ਨੇ, ਐਕਸਪ੍ਰੈਸਵੇ ਬਣ ਰਹੇ ਨੇ, ਜ਼ਮੀਨਾਂ ਦੇ ਭਾਅ ਮਤਲਬ ਅਸਮਾਨੀ ਚੜ੍ਹੇ ਹੋਏ ਨੇ। ਆਓ ਇਸ ਨੂੰ ਥੋੜਾ ਫਰੋਲੀਏ।
ਦੇਖੋ, ਉੱਨੀ ਸੌ ਸਤਾਨਵੇਂ ਵਾਲਾ ਐਲਾਨ ਤਾਂ ਇੱਕ ਕਹਿ ਲਓ ਨੀਂਹ ਪੱਥਰ ਸੀ, ਪਰ ਅਸਲ ਰਫ਼ਤਾਰ ਤਾਂ ਪਿਛਲੇ ਕੁਝ ਸਾਲਾਂ 'ਚ ਆਈ ਹੈ, ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨਾਲ।
ਹਾਂਜੀ, ਜਿਵੇਂ ਸਿੰਧੂਦੁਰਗ ਦਾ ਆਪਣਾ ਏਅਰਪੋਰਟ, ਚਿੱਪੀ ਏਅਰਪੋਰਟ, ਅਕਤੂਬਰ ਦੋ ਹਜ਼ਾਰ ਇੱਕੀ ਤੋਂ ਚਾਲੂ ਹੈ।
ਹੂੰ
ਤੇ ਨਾਲ ਹੀ ਕੋਂਕਣ ਐਕਸਪ੍ਰੈਸਵੇ, ਉਹ ਵੀ ਲਗਭਗ ਤਿਆਰ ਹੈ, ਕਹਿੰਦੇ ਨੇ ਜੂਨ ਦੋ ਹਜ਼ਾਰ ਪੱਚੀ ਤੱਕ ਪੂਰਾ ਹੋ ਜਾਊਗਾ।
ਹਾਂ ਤੇ ਇਸ ਨਾਲ ਮੁੰਬਈ ਤੋਂ ਸਫ਼ਰ ਦਾ ਸਮਾਂ ਕਾਫੀ ਘੱਟ।
ਹਾਂ ਬਿਲਕੁਲ, ਇਹ ਤਾਂ ਬਹੁਤ ਵੱਡੀ ਗੱਲ ਹੈ। ਕਨੈਕਟੀਵਿਟੀ ਨਹੀਂ, ਫਿਰ ਤਾਂ ਹੋਰ ਲੋਕ ਆਣਗੇ।
ਸਹੀ ਗੱਲ ਹੈ। ਤੇ ਇੱਕ ਹੋਰ ਵੱਡਾ ਫੈਕਟਰ ਹੈ ਗੁਆਂਢੀ ਗੋਆ 'ਚ ਜਿਹੜਾ ਨਵਾਂ ਮੋਪਾ ਏਅਰਪੋਰਟ ਬਣਿਆ ਹੈ।
ਅੱਛਾ, ਉਸ ਦਾ ਕੀ ਅਸਰ ਪਿਆ ਇੱਥੇ?
ਰਿਪੋਰਟ ਕਹਿੰਦੀ ਹੈ ਕਿ ਮੋਪਾ ਖੁੱਲਣ ਕਰਕੇ ਸਿੰਧੂਦੁਰਗ ਦੇ ਜਿਹੜੇ ਨਾਲ ਲੱਗਦੇ ਇਲਾਕੇ ਨੇ, ਉੱਥੇ ਜ਼ਮੀਨਾਂ ਦੀਆਂ ਕੀਮਤਾਂ 'ਚ ਪੱਚੀ ਤੋਂ ਚਾਲੀ ਪਰਸੈਂਟ ਦਾ ਉਛਾਲ ਆਇਆ।
ਇੱਕਦਮ?
ਵਾਹ!
ਪੱਚੀ ਤੋਂ ਚਾਲੀ ਪਰਸੈਂਟ?
ਉਹੀ ਤਾਂ ਬਹੁਤ ਜ਼ਿਆਦਾ ਹੈ।
ਹਾਂਜੀ, ਇਹ ਦਿਖਾਉਂਦਾ ਹੈ ਕਿ ਕਿਵੇਂ ਇੱਕ ਵੱਡਾ ਪ੍ਰੋਜੈਕਟ ਆਸੇ-ਪਾਸੇ ਵੀ ਅਸਰ ਪਾਉਂਦਾ ਹੈ।
ਤੇ ਜੇ ਆਪਾਂ ਆਰਥਿਕ ਵਾਧੇ ਦੀ ਗੱਲ ਕਰੀਏ, ਜੀ ਡੀ ਪੀ ਦੀ, ਉੱਥੇ ਕੀ ਰਿਹਾ?
ਹੂੰ ਉੱਥੇ ਵੀ ਕਾਫੀ ਤੇਜ਼ੀ ਦੇਖਣ ਨੂੰ ਮਿਲੀ, ਖਾਸ ਕਰਕੇ ਦੋ ਹਜ਼ਾਰ ਵੀਹ ਇੱਕੀ ਤੇ ਇੱਕੀ ਬਾਈ ਚ।
ਹਾਂ, ਮੈਂ ਦੇਖ ਰਹੀ ਸੀ ਰਿਪੋਰਟ 'ਚ ਦੋ ਹਜ਼ਾਰ ਵੀਹ ਇੱਕੀ 'ਚ ਪੰਦਰਾਂ ਪਰਸੈਂਟ ਤੋਂ ਉੱਤੇ ਤੇ ਇੱਕੀ ਬਾਈ 'ਚ ਤਾਂ ਇੱਕੀ ਪਰਸੈਂਟ ਤੋਂ ਵੀ ਜ਼ਿਆਦਾ ਵਾਧਾ। ਇਹ ਤਾਂ ਬਹੁਤ ਤੇਜ਼ ਗਰੋਥ ਹੈ। ਬਿਲਕੁਲ। ਇਹ ਉਹੀ ਦੌਰ ਹੈ ਜਦੋਂ ਇਹ ਵੱਡੇ ਪ੍ਰੋਜੈਕਟ ਸ਼ੁਰੂ ਹੋਏ ਜਾਂ ਚਾਲੂ ਹੋਏ। ਹਾਲਾਂਕਿ ਬਾਈ ਤੇਈ 'ਚ ਥੋੜਾ ਹੌਲੀ ਹੋਇਆ ਹੈ, ਕਰੀਬ ਸੱਤ ਪਰਸੈਂਟ ਤੇ ਆ ਗਿਆ ਹੈ।
ਸ਼ਾਇਦ ਸ਼ੁਰੂਆਤੀ ਜੋਸ਼ ਤੋਂ ਬਾਅਦ ਹੁਣ ਥੋੜਾ ਸਥਿਰ ਹੋ ਰਿਹਾ ਹੋਵੇ, ਪਰ ਫਿਰ ਵੀ ਜੇ ਆਪਾਂ ਉੱਨੀ ਸੌ ਨੜਿੰਨਵੇਂ ਦੋ ਹਜ਼ਾਰ ਨਾਲ ਤੁਲਨਾ ਕਰੀਏ, ਉਦੋਂ ਪ੍ਰਤੀ ਵਿਅਕਤੀ ਆਮਦਨ ਸਿਰਫ ਸੰਤਾਲੀ ਹਜ਼ਾਰ ਕੁ ਰੁਪਏ ਸੀ। ਹੁਣ ਤਾਂ ਬਹੁਤ ਫਰਕ ਪੈ ਗਿਆ ਹੋਣਾ।
ਬਹੁਤ ਜ਼ਿਆਦਾ। ਤੇ ਇਸ ਸਾਰੇ ਵਾਧੇ ਪਿੱਛੇ ਇੱਕ ਵੱਡਾ ਹੱਥ ਸੈਰ ਸਪਾਟੇ ਦਾ ਹੈ। ਸਰਕਾਰ ਦੀਆਂ ਯੋਜਨਾਵਾਂ ਨੇ, ਜਿਵੇਂ ਸੁਦੇਸ਼ ਦਰਸ਼ਨ।
ਅੱਛਾ।
ਤੇ ਇੱਕ ਅਮ, ਬਹੁਤ ਹੀ ਵੱਖਰੀ ਚੀਜ਼ ਹੋ ਰਹੀ ਹੈ। ਜਲ ਸੈਨਾ ਦਾ ਇੱਕ ਪੁਰਾਣਾ ਜਹਾਜ਼ ਹੈ, ਆਈ ਐਨ ਐਸ ਗੁਲਦਾਰ।
ਹਾਂ।
ਉਸ ਨੂੰ ਸਮੁੰਦਰ 'ਚ ਡੁਬੋ ਕੇ ਇੱਕ ਆਰਟੀਫੀਸ਼ੀਅਲ ਰੀਫ, ਯਾਨੀ ਕਿ ਨਕਲੀ ਚੱਟਾਨ ਬਣਾਉਣ ਦੀ ਯੋਜਨਾ ਹੈ, ਸਕੂਬਾ ਡਾਈਵਿੰਗ ਵਗੈਰਾ ਲਈ।
ਕਮਾਲ ਦੀ ਗੱਲ ਹੈ। ਇਹ ਤਾਂ ਭਾਰਤ 'ਚ ਸ਼ਾਇਦ ਪਹਿਲੀ ਵਾਰ ਹੋ ਰਿਹਾ ਹੋਵੇਗਾ ਐਨੇ ਵੱਡੇ ਪੱਧਰ ਤੇ।
ਹਾਂ ਜੀ, ਇਹ ਕਾਫੀ ਅਨੋਖਾ ਪ੍ਰੋਜੈਕਟ ਹੈ। ਤੇ ਨਾਲੇ ਬਾਈ ਸੀਟਾਂ ਵਾਲੀ ਇੱਕ ਪਣਡੁੱਬੀ ਚਲਾਉਣ ਦੀ ਵੀ ਗੱਲ ਚੱਲ ਰਹੀ ਹੈ।
ਵਾਹ!
ਭਾਵੇਂ ਕੋਵਿਡ ਤੋਂ ਬਾਅਦ ਸੁਣਿਆ ਸੀ ਸੈਲਾਨੀ ਥੋੜੇ ਘਟੇ ਸੀ।
ਹਾਂ, ਉਹ ਅਸਰ ਤਾਂ ਪਿਆ ਸੀ, ਪਰ ਹੁਣ ਫਿਊਚਰ ਪਲਾਨਸ ਵੱਡੇ ਨੇ।
ਤੇ ਇਸ ਸਭ ਦਾ ਅਸਰ ਰੀਅਲ ਐਸਟੇਟ ਤੇ ਕਿਵੇਂ ਪੈ ਰਿਹਾ ਹੈ? ਤੁਸੀਂ ਜ਼ਮੀਨਾਂ ਦੀ ਕੀਮਤਾਂ ਦੀ ਗੱਲ ਤਾਂ ਕੀਤੀ ਸੀ।
ਹਾਂ, ਰੀਅਲ ਐਸਟੇਟ 'ਚ ਵੀ ਹੁਣ ਬਦਲਾਅ ਆ ਰਿਹਾ ਹੈ। ਪਹਿਲਾਂ ਸ਼ਾਇਦ ਛੋਟੇ-ਮੋਟੇ ਪਲੇਅਰ ਸੀ, ਹੁਣ ਵੱਡੇ ਆਰਗੇਨਾਈਜ਼ਡ ਡਿਵੈਲਪਰ ਆ ਰਹੇ ਨੇ।
ਅੱਛਾ, ਜਿਵੇਂ ਵੱਡੀਆਂ ਕੰਪਨੀਆਂ?
ਹਾਂਜੀ, ਤੇ ਲੋਕ ਖਾਸ ਕਰਕੇ ਸ਼ਹਿਰਾਂ ਤੋਂ ਇੱਥੇ ਦੂਜਾ ਘਰ, ਮਤਲਬ ਸੈਕੰਡ ਹੋਮ ਲੈਣ 'ਚ ਦਿਲਚਸਪੀ ਦਿਖਾ ਰਹੇ ਨੇ।
ਤੇ ਕਿਰਾਏ ਦਾ ਕੰਮ ਕਿਵੇਂ ਚੱਲ ਰਿਹਾ ਹੈ?
ਰਿਪੋਰਟ ਮੁਤਾਬਕ ਕਿਰਾਏ ਤੋਂ ਵੀ ਚੰਗੀ ਕਮਾਈ ਹੋ ਰਹੀ ਹੈ, ਲਗਭਗ ਸੱਤ ਪੁਆਇੰਟ ਦੋ ਪਰਸੈਂਟ ਸਾਲਾਨਾ ਯੀਲਡ, ਮਤਲਬ ਜਿੰਨਾ ਪੈਸਾ ਲਾਇਆ ਉਸ ਤੇ ਸਾਲ ਦਾ ਸੱਤ ਪੁਆਇੰਟ ਦੋ ਪਰਸੈਂਟ ਮੁਨਾਫਾ ਕਿਰਾਏ ਤੋਂ।
ਇਹ ਤਾਂ ਕਾਫੀ ਚੰਗਾ ਮੰਨਿਆ ਜਾਂਦਾ ਹੈ।
ਚਲੋ ਹੁਣ ਥੋੜੀ ਗੱਲ ਕਰੀਏ ਕਿ ਕੌਣ-ਕੌਣ ਇਸ ਸਭ ਨੂੰ ਚਲਾ ਰਿਹਾ ਹੈ। ਸਰਕਾਰੀ ਪਾਸੇ ਕੌਣ ਐਕਟਿਵ ਹੈ?
ਦੇਖੋ, ਸਰਕਾਰ ਦੀ ਤਾਂ ਵੱਡੀ ਭੂਮਿਕਾ ਹੈ। M I D C ਹੈ, ਮਹਾਰਾਸ਼ਟਰ ਇੰਡਸਟਰੀਅਲ ਡਿਵੈਲਪਮੈਂਟ ਕਾਰਪੋਰੇਸ਼ਨ, ਉਹ ਅਡਾਲੀ 'ਚ ਇੱਕ ਫਾਰਮਾ ਹੱਬ ਬਣਾ ਰਹੇ ਨੇ।
ਫਾਰਮਾ ਹੱਬ?
ਜੀ।
ਦਵਾਈਆਂ ਵਾਲਾ?
ਹਾਂਜੀ, ਤੇ ਸੈਰ ਸਪਾਟਾ ਮੰਤਰਾਲਾ, M T D C, ਇਹ ਸਭ ਨਵੀਆਂ ਪਾਲਿਸੀਆਂ, ਨਵੀਆਂ ਸਕੀਮਾਂ ਲਿਆ ਰਹੇ ਨੇ, ਜਿਵੇਂ ਆਪਾਂ ਸਵਦੇਸ਼ ਦਰਸ਼ਨ ਦੀ ਗੱਲ ਕੀਤੀ।
ਕੇਂਦਰ ਦਾ ਵਾਤਾਵਰਣ ਮੰਤਰਾਲੇ M O F C C ਤੇ ਸਟੇਟ ਦੀ M C Z M A, ਯਾਨੀ Maharashtra Coastal Zone Management Authority।
ਹਾਂਜੀ।
ਇਹਨਾਂ ਦਾ ਕੰਮ ਹੈ ਇਹ ਯਕੀਨੀ ਬਣਾਉਣਾ ਕਿ ਸਾਰਾ ਵਿਕਾਸ C R Z ਯਾਨੀ ਕੋਸਟਲ ਰੈਗੂਲੇਸ਼ਨ ਜ਼ੋਨ ਤੇ E S A ਯਾਨੀ ਈਕੋ ਸੈਂਸਿਟਿਵ ਏਰੀਆ ਦੇ ਨਿਯਮਾਂ ਦੇ ਅੰਦਰ ਹੋਵੇ।
ਅੱਛਾ, ਤਾਂ ਹੀ ਸ਼ਾਇਦ ਉੱਥੇ ਘੱਟ ਪ੍ਰਦੂਸ਼ਣ ਵਾਲੇ ਉਦਯੋਗਾਂ, ਜਿਵੇਂ ਤੁਸੀਂ ਕਿਹਾ ਫਾਰਮਾ ਜਾਂ ਫਿਰ ਸੈਰ ਸਪਾਟਾ, ਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਐ ਨਹੀਂ ਗੱਲ ਹੈ, ਤਾਂ ਕਿ ਵਾਤਾਵਰਣ ਤੇ ਵਿਕਾਸ 'ਚ ਸੰਤੁਲਨ ਬਣਿਆ ਰਹੇ।
ਤੇ ਪ੍ਰਾਈਵੇਟ ਕੰਪਨੀਆਂ ਕਿਹੜੀਆਂ ਨੇ?
ਕਾਫੀ ਵੱਡੇ ਨਾਂ ਨੇ, ਜਿਵੇਂ I R B infrastructure, ਜਿਨ੍ਹਾਂ ਨੇ ਏਅਰਪੋਰਟ ਬਣਾਇਆ, ਤਾਜ ਗਰੁੱਪ ਦੇ ਹੋਟਲ ਆ ਰਹੇ ਨੇ, ਮੋਪਾ ਏਅਰਪੋਰਟ ਦੇ ਨੇੜੇ ਡੈਲਟਿਨ ਗਰੁੱਪ ਦਾ ਵੱਡਾ ਨਿਵੇਸ਼ ਹੈ।
ਅੱਛਾ।
ਫਿਰ ਪੋਰਟਸ ਚਲਾਉਣ ਵਾਲੀ ਕੰਪਨੀਆਂ ਨੇ, R P L, V P L ਵਗੈਰਾ, ਤੇ ਹੁਣ ਨਵੀਆਂ ਏਅਰਲਾਈਨਜ਼ ਵੀ ਆ ਰਹੀਆਂ ਨੇ, ਜਿਵੇਂ ਫਲਾਈ ਇਕਾਨਵੇਂ।
ਤਾਂ ਕਾਫੀ ਹਲਚਲ ਹੈ ਪ੍ਰਾਈਵੇਟ ਸੈਕਟਰ 'ਚ ਵੀ। ਤੇ ਆਮ ਲੋਕਾਂ ਦਾ ਕੀ ਰੋਲ ਹੈ ਇਸ ਸਭ 'ਚ? ਸੈਲਾਨੀ, ਨਿਵੇਸ਼ਕ?
ਹਾਂਜੀ, ਲੋਕ ਤਾਂ ਕਈ ਤਰ੍ਹਾਂ ਦੇ ਨੇ। ਸੈਲਾਨੀ ਤਾਂ ਹੈ ਹੀ ਨੇ, ਫਿਰ ਨਿਵੇਸ਼ਕ ਨੇ, ਸ਼ਹਿਰਾਂ ਤੋਂ ਬਾਹਰੋਂ ਐਨ ਆਰ I ਵਗੈਰਾ, ਦੂਜਾ ਘਰ ਲੈਣ ਵਾਲੇ।
ਤੇ ਸਥਾਨਕ ਲੋਕ, ਉੱਥੋਂ ਦੇ ਵਸਨੀਕ?
ਉਹਨਾਂ ਲਈ ਨੌਕਰੀਆਂ ਦੇ ਮੌਕੇ ਬਣ ਰਹੇ ਨੇ, ਪਰ ਨਾਲ ਹੀ ਪ੍ਰਵਾਸ ਦਾ ਮੁੱਦਾ ਵੀ ਜੁੜਿਆ ਹੋਇਆ ਹੈ। ਉੱਚੀ ਸਾਖਰਤਾ ਦਰ ਹੈ ਉੱਥੇ। ਫਿਰ ਕਿਸਾਨ ਨੇ, ਮਛੇਰੇ ਨੇ, ਉਹਨਾਂ ਤੇ ਕੀ ਅਸਰ ਪੈ ਰਿਹਾ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ ਸੁਣਿਆ ਸੀ ਕਿ ਤਟਵਰਤੀ ਯੋਜਨਾ C Z M P ਲਈ ਲੋਕਾਂ ਤੋਂ ਸਲਾਹ ਵੀ ਲਈ ਗਈ ਸੀ।
ਹਾਂ, ਜਨਤਕ ਸੁਣਵਾਈਆਂ ਹੋਈਆਂ ਸਨ, ਤਾਂ ਕੋਸ਼ਿਸ਼ ਹੈ ਕਿ ਸਥਾਨਕ ਲੋਕਾਂ ਦੀ ਗੱਲ ਵੀ ਸੁਣੀ ਜਾਵੇ।
ਤਾਂ ਜੇ ਆਪਾਂ ਇਹ ਸਾਰੀਆਂ ਕੜੀਆਂ ਜੋੜੀਏ, ਏਅਰਪੋਰਟ, ਸੜਕਾਂ, ਟੂਰਿਜ਼ਮ, ਨਿਵੇਸ਼, ਕਾਨੂੰਨ, ਲੋਕ, ਤਾਂ ਕੀ ਤਸਵੀਰ ਬਣਦੀ ਹੈ? ਇਹਨਾਂ ਦਾ ਆਪਸੀ ਸੰਬੰਧ ਕੀ ਹੈ?
ਦੇਖੋ, ਤਸਵੀਰ ਕਾਫੀ ਹੱਦ ਤੱਕ ਸਾਫ਼ ਹੈ। ਨਵਾਂ ਇਨਫਰਾਸਟ੍ਰਕਚਰ, ਖਾਸ ਕਰਕੇ ਏਅਰਪੋਰਟ ਤੇ ਐਕਸਪ੍ਰੈਸਵੇ, ਸਿੱਧਾ ਸਿੱਧਾ ਸੈਰ ਸਪਾਟਾ ਤੇ ਰੀਅਲ ਐਸਟੇਟ ਨੂੰ ਹੁਲਾਰਾ ਦੇ ਰਿਹਾ ਹੈ।
ਹੂੰ
ਤੇ ਇਸ ਪਿੱਛੇ ਇੱਕ ਸੋਚੀ ਸਮਝੀ ਰਣਨੀਤੀ ਲੱਗਦੀ ਹੈ।
ਕਿਉਂਕਿ ਵਾਤਾਵਰਣ ਦੇ ਨਿਯਮ ਸਖਤ ਨੇ, C R C Z, ਇਸ ਲਈ ਅਜਿਹੇ ਸਖਤ ਖੇਤਰਾਂ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਜਿੱਥੇ ਪ੍ਰਦੂਸ਼ਣ ਘੱਟ ਹੋਵੇ, ਜਿਵੇਂ ਟੂਰਿਜ਼ਮ ਤੇ ਫਾਰਮਾ। ਇਸ ਨਾਲ ਸਥਾਨਕ ਲੋਕਾਂ ਲਈ ਰੁਜ਼ਗਾਰ ਵੀ ਪੈਦਾ ਹੋਵੇ।
ਇਸ ਲਈ ਜਿਹੜੇ ਲੋਕ ਇਸ ਇਲਾਕੇ 'ਚ ਦਿਲਚਸਪੀ ਰੱਖਦੇ ਨੇ, ਭਾਵੇਂ ਨਿਵੇਸ਼ ਲਈ ਜਾਂ ਵੈਸੇ ਸਮਝਣ ਲਈ, ਉਹਨਾਂ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਕਿਹੜੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਨੇ। ਮੌਕੇ ਵੀ ਨੇ, ਪਰ ਖਤਰੇ ਵੀ ਹੋਣਗੇ, ਜਿਵੇਂ ਕੀਮਤਾਂ ਦਾ ਉਤਰਾਅ ਚੜ੍ਹਾਅ ਜਾਂ ਨਿਯਮਾਂ ਦੀ ਪਾਲਣਾ ਵਗੈਰਾ।
ਬਿਲਕੁਲ। ਸਾਰੀ ਗੱਲ ਦਾ ਨਿਚੋੜ ਮਤਲਬ ਇਹ ਹੈ ਕਿ ਸਿੰਧੂਦੁਰਗ ਇੱਕ ਅਹਿਮ ਮੋੜ ਤੇ ਖੜਾ ਹੈ। ਇਨਫਰਾਸਟ੍ਰਕਚਰ ਤੇ ਟੂਰਿਜ਼ਮ ਤੇ ਫੋਕਸ ਨਾਲ ਸੰਭਾਵਨਾਵਾਂ ਤਾਂ ਬਹੁਤ ਨੇ।
ਪਰ ਚੁਣੌਤੀਆਂ ਵੀ ਹੋਣਗੀਆਂ।
ਹਾਂ, ਅਸਲ ਚੁਣੌਤੀ ਇਹੀ ਹੈ ਕਿ ਵਾਤਾਵਰਣ ਨੂੰ ਬਚਾਉਂਦੇ ਹੋਏ ਇਹ ਵਿਕਾਸ ਲੰਬੇ ਸਮੇਂ ਤੱਕ ਚੱਲਣ ਵਾਲਾ, ਯਾਨੀ ਸਸਟੇਨੇਬਲ, ਤੇ ਸਭ ਨੂੰ ਨਾਲ ਲੈ ਕੇ ਚੱਲਣ ਵਾਲਾ, ਯਾਨੀ ਇਨਕਲੂਸਿਵ, ਕਿਵੇਂ ਬਣਾਇਆ ਜਾਵੇ। ਇਹ ਆਪ ਸਰਕਾਰੀ ਨੀਤੀ, ਪ੍ਰਾਈਵੇਟ ਨਿਵੇਸ਼ ਤੇ ਲੋਕਾਂ ਦੀਆਂ ਉਮੀਦਾਂ ਦਾ ਇੱਕ ਗੁੰਝਲਦਾਰ ਜਿਹਾ ਮੇਲ ਹੈ।
ਕੋਈ ਆਖਰੀ ਗੱਲ ਜਾਂ ਸਵਾਲ ਜਿਹੜਾ ਸਰੋਤਿਆਂ ਨੂੰ ਸੋਚਣ ਲਈ ਛੱਡ ਜਾਵੇ?
ਹਾਂ, ਇੱਕ ਸਵਾਲ ਮਨ 'ਚ ਆਉਂਦਾ ਹੈ, ਜਿਵੇਂ ਸਿੰਧੂਦੁਰਗ ਆ ਨਕਲੀ ਚਟਾਨ ਵਰਗੇ ਨਵੇਂ ਪ੍ਰੋਜੈਕਟ, ਹਾਈ ਐਂਡ ਟੂਰਿਜ਼ਮ ਤੇ ਫਾਰਮਾ ਤੇ ਧਿਆਨ ਦੇ ਰਿਹਾ ਹੈ, ਕੀ ਇਹ ਆਪਣੇ ਮਸ਼ਹੂਰ ਗੁਆਂਢੀ ਗੋਆ ਤੋਂ ਇੱਕ ਵੱਖਰੀ ਆਪਣੀ ਪਹਿਚਾਨ ਬਣਾ ਪਾਵੇਗਾ?
ਹੂੰ ਇਹ ਦਿਲਚਸਪ ਸਵਾਲ ਹੈ।
ਜਾਂ ਫਿਰ ਕੀ ਇਸ ਨੂੰ ਵੀ ਉਹੀ ਜਾਣੀਆਂ ਪਛਾਣੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ ਜੋ ਤੇਜ਼ ਵਿਕਾਸ ਦੇ ਨਾਲ ਆਉਂਦੀਆਂ ਨੇ, ਯਾਨੀ ਆਪਣੀ ਕੁਦਰਤੀ ਸੁੰਦਰਤਾ ਤੇ ਸਥਾਨਕ ਲੋਕਾਂ ਦੀ ਰੋਜ਼ੀ-ਰੋਟੀ ਨੂੰ ਇਸ ਵਿਕਾਸ ਨਾਲ ਸੰਤੁਲਿਤ ਕਰਨਾ?
ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ। ਇਸੇ ਨੁਕਤੇ ਦੇ ਨਾਲ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਸਾਡੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।